ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੂਹ ਨਿਵਾਸੀਆਂ ਨੂੰ, ਸਮੂਹ ਵੋਟਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੋਣ ਮੈਦਾਨ 'ਚ ਹੈ ਔਰ ਮੈਂ ਅੱਗੇ ਵੀ ਕਈ ਵਾਰ ਕਿਹਾ ਆ ਕਿ ਜੇ ਮੇਰੇ ਪਿਛੋਕੜ ਦੇ ਵਿੱਚ ਮੇਰੀ Punjab ਲਈ, ਪੰਥ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੈਗੀ ਹੈ ਔਰ ਜਿਹੜੀ ਕਾਰਗੁਜ਼ਾਰੀ ਹੈ, ਮੇਰੀ ਕੰਮ ਕਰਨ ਦਾ ਤਰੀਕਾ ਆ ਔਰ ਆਪਣੀ ਬੁਲੰਦ ਆਵਾਜ਼ ਵਿੱਚ ਮਸਲੇ ਉਠਾਉਣ ਦਾ ਜਿਹੜਾ ਇੱਕ ਮੇਰਾ ਅੰਦਾਜ਼ ਹੈ, ਜੋ ਤੁਹਾਨੂੰ ਪਸੰਦ ਆਵੇ, ਜੇ ਤੁਹਾਨੂੰ ਚੰਗਾ ਲੱਗੇ, ਜੇ ਮੈਂ ਤੁਹਾਡੇ ਪੈਮਾਨੇ ਤੇ ਪੂਰਾ ਉਤਰਾਂ ਤੇ ਫਿਰ ਵੋਟ ਦਾ ਹੱਕਦਾਰ ਮੈਂ। ਦੂਸਰੀ ਬੇਨਤੀ ਹੈ ਕਿ ਮੈਂ ਆਪਣਾ ਏਜੰਡਾ ਵੀ ਕਲੀਅਰ ਕੀਤਾ ਹੈ ਕਿ ਚਾਹੇ ਮੇਰੇ ਏਜੰਡੇ ਦੇ ਵਿੱਚ ਕਈ ਮੁੱਦੇ ਨੇ, ਪਰ ਸਭ ਤੋਂ ਉੱਪਰ ਹੈਗਾ ਜਿਹੜਾ ਪੰਜਾਬੀਆਂ ਦਾ, ਸਮੂਹ ਪੰਜਾਬੀਆਂ ਦਾ ਮਸਲਾ ਆ ਕਿ ਬੰਦੀ ਸਿੱਖਾਂ ਦੇ ਨਾਲ ਬਹੁਤ ਵੱਡੀ ਇਨਸਾਫੀ ਬੇਇਨਸਾਫੀ ਹੋ ਰਹੀ ਹੈ, ਉਹਨਾਂ ਨੂੰ ਰਿਹਾ ਕਰਵਾਉਣਾ। ਔਰ ਦੂਸਰਾ ਜਿਹੜਾ ਮੇਰਾ ਤਜਰਬਾ ਹੈ ਜ਼ਿੰਦਗੀ ਦਾ, ਜਾਂ ਜਿਹੜੇ ਹਾਲਾਤਾਂ ਚੋਂ ਅਸੀਂ ਸਾਰੇ ਲੰਘੇ ਹਾਂ, ਸਮੁੱਚਾ Punjab ਲੰਘਿਆ ਆ, ਇੱਥੇ ਸ਼ਾਂਤੀ ਚਾਹੀਦੀ ਹੈ, ਇੱਥੇ ਭਾਈਚਾਰਕ ਸਾਂਝ ਐ ਲੋਹੇ ਵਾਂਗ ਮਜ਼ਬੂਤ ਚਾਹੀਦੀ ਹੈ। ਇੱਥੇ ਹਰੇਕ ਧਰਮ ਦਾ, ਹਰੇਕ ਵਰਗ ਦਾ, ਹਰੇਕ ਜਾਤ ਦਾ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸੀਗਾ, ਮਾਣ ਤੇ ਸਤਿਕਾਰ ਹੋਣਾ ਚਾਹੀਦਾ ਹੈ। ਜੇ ਭਾਈਚਾਰਕ ਸਾਂਝ ਮਜ਼ਬੂਤ ਹੈ, ਜੇ Punjab 'ਚ ਸ਼ਾਂਤੀ ਹੈ, ਤੇ ਤਦ ਹੀ ਸਾਡਾ ਸੂਬਾ ਜਿਹੜਾ ਆ ਉਹ ਤਰੱਕੀ ਕਰ ਸਕਦਾ ਆ। ਤੇ ਜੇ ਤਰੱਕੀ ਕਰੂ ਤੇ ਸਾਡੀਆਂ ਜ਼ਿੰਦਗੀਆਂ ਖੁਸ਼ਹਾਲ ਹੋਣਗੀਆਂ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁਸ਼ਹਾਲ ਹੋਣਗੀਆਂ। ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ, ਇਹ ਕੇਂਦਰ ਤੋਂ ਆਉਣ ਵਾਲੀਆਂ ਸਾਰੀਆਂ ਸਕੀਮਾਂ ਦੀ ਉਹਨਾਂ ਦਾ ਜਿਹੜਾ ਆ ਮੈਂਬਰ ਪਾਰਲੀਮੈਂਟ ਦੇ ਅਧੀਨ ਹੁੰਦੀਆਂ ਨੇ। ਉਹਨਾਂ ਦੀ ਪੁਣਛਾਣ ਕਰਨੀ, ਉਹਨਾਂ ਬਾਰੇ ਜਵਾਬਦੇਹੀ ਕਰਨੀ, ਅਫਸਰਾਂ ਨੂੰ ਪੁੱਛਣਾ, ਜੇ ਕਿਤੇ ਬੇਇਨਸਾਫੀ ਹੁੰਦੀ ਹੈ ਉਹਦੇ ਬਾਰੇ ਕਦਮ ਚੁੱਕਣਾ ਤੇ ਯੋਗ ਲੋਕਾਂ ਨੂੰ ਜਿਹੜਾ ਆ ਉਹਦਾ ਫਾਇਦਾ ਦਿਵਾਉਣਾ। ਨਰੇਗਾ ਸਕੀਮ ਨੂੰ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਜਿਹੜਾ ਆ ਉਹ ਲਾਗੂ ਕੀਤਾ ਜਾਊਗਾ ਔਰ ਨਰੇਗਾ ਦੇ ਵਿੱਚ ਖਾਸ ਕਰਕੇ ਐਸਸੀ ਭਾਈਚਾਰੇ ਨੂੰ ਤੇ ਗਰੀਬ ਜਿਹੜੇ ਲੋਕ ਨੇ, ਚਾਹੇ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਉਹਨਾਂ ਵਾਸਤੇ ਜਿਹੜਾ ਨਰੇਗਾ ਜਿਹੜੀ ਸਕੀਮ ਹੈ ਉਹਦਾ ਜਿਹੜਾ ਆ ਉਹਨਾਂ ਨੂੰ ਕੰਮ ਮੁਹੱਈਆ ਕਰਵਾਇਆ ਜਾਊਗਾ। ਔਰ ਨੀਲੇ ਕਾਰਡ, ਜਿਹੜੇ ਕਿ ਵਧਣੇ ਚਾਹੀਦੇ ਸੀਗੇ, ਹੋਰ ਬਣਨੇ ਚਾਹੀਦੇ ਸੀਗੇ, ਉਹ ਪਹਿਲਿਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਕਟੌਤੀ ਕਰ ਦਿੱਤੀ ਗਈ। ਉਹ ਰਾਸ਼ਨ ਕਿੱਥੇ ਜਾਂਦਾ ਆ, ਕੌਣ ਖਾਂਦਾ ਆ, ਕੌਣ ਸੱਜੇ ਖੱਬੇ ਘੁਮਾਉਂਦਾ ਆ, ਇਹ ਸਰਕਾਰਾਂ ਨੂੰ ਪੁੱਛਣ ਦੀ ਲੋੜ ਆ। ਤੇ ਜਿਹੜੇ ਨੀਲੇ ਕਾਰਡ ਹੈ ਜਿਨ੍ਹਾਂ ਦੇ ਕੱਟੇ ਗਏ, ਉਹ ਬਣਾਵਾਂਗੇ ਔਰ ਨਾਲ ਹੀ ਜਿਹੜੇ ਹੋਰ ਯੋਗ ਨੇ ਉਹਨਾਂ ਲੋਕਾਂ ਦੇ ਵੀ ਬਣਾਵਾਂਗੇ। ਅੱਜ ਵੀ ਜਿਹੜੇ ਗਰੀਬ ਪਰਿਵਾਰ ਨੇ, ਪਰਿਵਾਰ ਵੱਡੇ ਹੋ ਗਏ ਹੈ ਔਰ ਮਕਾਨਾਂ ਦੀ ਹਾਲਤ ਇਹੋ ਜਿਹੀ ਹੈ ਕਿ ਰਹਿਣ ਦੇ ਲੋਕ ਲਾਇਕ ਨਹੀਂ, ਉਹਨਾਂ ਲਈ ਕੋਠੇ ਜਿਹੜੀ ਹੈ, ਜਿਹੜੇ ਮਕਾਨਾਂ ਦੀ ਜਿਹੜੀ ਇੱਕ ਸਕੀਮ ਹੈ ਕੇਂਦਰ ਦੀ, ਉਹ ਵੀ ਲੋਕਾਂ ਤੱਕ ਪਹੁੰਚਾਵਾਂਗੇ, ਜਿਹੜੀ ਕਿ ਕੇਂਦਰ ਦੀ ਸਕੀਮ ਹੈ, ਪਰ ਉਹ ਜਦੋਂ ਕੋਈ ਸਹੀ ਦਿਲਚਸਪੀ ਨਹੀਂ ਲੈਂਦਾ ਤੇ ਲੋਕਾਂ ਤੱਕ, ਲੋੜਵੰਦਾਂ ਤੱਕ ਨਹੀਂ ਪਹੁੰਚਦੀ, ਉਹ ਵੀ ਮੈਂ ਪਹੁੰਚਾਊਂਗਾ। ਔਰ ਨਾਲ ਹੀ ਜਿਹੜਾ ਫਲੱਸ਼ਾਂ, ਹਰ ਘਰ ਦੇ ਵਿੱਚ ਫਲੱਸ਼ ਹੋਣੀ ਚਾਹੀਦੀ ਹੈ ਔਰ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਵੀ ਜਿਹੜਾ ਆ ਮੈਂ ਆਪਣੀ ਜਦੋਜਹਿਦ ਕਰਕੇ ਤੇ ਹਰੇਕ ਘਰ ਦੇ ਵਿੱਚ ਕੋਈ ਵੀ ਘਰ ਅਜਿਹਾ ਨਾ ਹੋਵੇ ਜਿੱਥੇ ਸਾਫ਼ ਸੁਥਰੀ ਫਲੱਸ਼ ਨਾ ਹੋਵੇ।